ਲਓ ਬਾਈ ਦੋਸਤੋ, Dil Dar Bande channel ਤੇ ਤੁਹਾਡਾ ਸਵਾਗਤ ਕਰਦੇ ਆਂਗੇ। ਦੋਸਤੋ, ਆਹ ਨਾ ਬੱਚੇ ਮਿਲੇ ਆ ਮੈਨੂੰ ਮਾਨਸਾ, ਮੈਂ ਗਿਆ ਸੀਗਾ, ਤੇ ਇਹ ਬੱਚੇ ਸਾਰੰਗੀ ਵਜਾਉਂਦੇ ਆਗੇ। ਬਹੁਤ ਹੀ ਪਿਆਰੀ ਆਵਾਜ਼ ਹੈ ਇਹਦੀ ਸਾਰੰਗੀ ਦੀ, ਤੇ ਮਨ ਨੂੰ ਕੀਲ ਲੈਂਦੀ ਆ, ਮੈਥੋਂ ਰਿਹਾ ਨਹੀਂ ਗਿਆ। ਮੈਂ ਕਿਹਾ ਇਹਦੀ ਸਾਰੰਗੀ ਦੀ ਆਵਾਜ਼ ਨੂੰ ਆਪਾਂ ਕੈਮਰੇ 'ਚ ਕੈਦ ਕਰ ਲਈਏ, ਤੁਹਾਡੇ ਸਾਰਿਆਂ ਤੱਕ ਲੈ ਕੇ ਅੱਗੇ। ਆਹ ਬੱਚੀ ਤਾਂ ਮੂਸੇ ਵਾਲੇ ਦਾ ਫੈਨ ਆ, ਸਿੱਧੂ ਬਾਈ ਦਾ। ਵੇਖ ਸ਼ਰਟ ਤੇ ਮਾਰਦਾ ਐਕਸ਼ਨ ਵੀ ਪੂਰੇ। ਕੀ ਨਾਮ ਆ ਤੇਰਾ?
ਵਿਕਾਸ।
ਵਿਕਾਸ। ਤੇਰਾ ਬਾਈ?
ਵਿਕਾਸ।
ਦੋਨਾਂ ਦਾ ਹੀ ਵਿਕਾਸ ਆ ਨਾਮ?
ਨਾਮ ਰਾਸ਼ੀ।
ਸੇਮ ਆ। ਤੇ ਗੁੜੀਆ ਦਾ ਨਾਮ?
ਪੂਜਾ।
ਠੀਕ ਆ। ਤੇ ਕਰਦੇ ਫਿਰ ਸ਼ੁਰੂ ਆਪਦੀ ਸਾਰੰਗੀ ਦੀ ਆਵਾਜ਼ ਕੀਲ ਲੈ ਲੋਕਾਂ ਨੂੰ। ਇਹ ਕਿਹੜੀ ਤਰਜ਼ ਤੇ ਆ? 295। ਦੇਖੋ ਦੋਸਤੋ, ਸਿੱਧੂ ਮੂਸੇ ਵਾਲੇ ਦੇ ਫੈਨ ਆ ਇਹ। ਬਹੁਤ ਹੀ ਪਿਆਰੀ ਆਵਾਜ਼ ਆ ਸਾਰੰਗੀ ਦੀ, ਕੀਲ ਲੈਂਦੀ ਆ। ਹੋਰ ਕੋਈ ਤਰਜ਼ ਲਾ ਦੇ ਹੁਣ, ਹੋਰ ਲਾ ਦੇ ਤਰਜ਼।
ਗਾਣਾ ਸੁਣਾ ਦਿਓ।
ਹੈਂ?
ਗਾਣਾ ਸੁਣਾਓਗੇ?
ਗਾਣਾ ਕੌਣ, ਤੂੰ ਸੁਣਾਏਗਾ?
ਉਹ ਸੁਣਾ ਡਾਲ।
ਇਹ ਗੁੜੀਆ ਸੁਣਾਏਗੀ?
ਦੇ।
ਮਾਈਕ ਲਾ ਦੇ, ਲਾ ਦੇ ਇਹਦੇ। ਚੱਲ।
ਉਹ ਦੱਸ ਬੂਟੇ ਤੇਰਾ ਈ ਡਰਾਉਣ ਕਾਸਤਾ, ਸਿੰਘਾਂ ਪੱਲਾ ਤੇਰਾ ਬੋਲ ਕਾਸਤਾ, ਤੇਰੇ ਦਰਵਾਜ਼ੇ ਵਿੱਚ ਵੜ ਜਾਂਗੇ।
ਬੱਲੇ ਬੱਲੇ, ਸਿਰਾ ਕਰਾਤਾ।
ਕੌਣ ਕਾਸਤਾ? ਉੱਠੇ ਤੇ ਦੀ ਕਮੀ ਕੋਣਾ ਜਾਂਦੇ ਨੇ, ਪੁੱਛਦੇ ਨੂੰ ਪੜਦੇ ਨੇ ਰੌਲਾ ਜਾਂਦੇ ਨੇ। ਕੁੱਤੇ ਵੰਨ ਆਏ ਤੇ ਮੁੱਕਵੇ ਮੇਰੇ ਨਾਮ ਲੈ ਕੇ ਤੇ ਆਉਣਾ ਚਾਹੁੰਦੇ ਨੇ। ਉਹ ਮੁਸ਼ੀ ਦਾ ਤਾਂ ਮਰਦਾ ਤੋਂ ਬੰਦ ਰਹਿੰਦੀ ਐ, ਰੱਬ ਦਾ ਤਾਂ ਦੁਨੀਆ ਸਵਾਲ ਲੈਂਦੀ ਐ। ਨਾਲੇ ਜਿਹੜਾ ਰਸਤੇ ਤੋਂ ਤੁਰ ਰਿਹਾ, ਇੱਕ ਬਦਲ ਆਈ ਰੈਡ ਮਿਲੂਗੀ।
ਬਹੁਤ ਬਹੁਤ ਸੋਹਣਾ ਬਾਈ।
ਸਿਗਰਟ ਮਿਲੂਗੀ, ਸੱਚਾ ਬੋਲੇਗਾ ਤੇ ਮਿਲੂ, ਉਸ ਪਜਾਮੇ ਦੇ ਘਰ ਕਰ ਸਿਗਰਟ ਮਿਲੂਗੀ।
ਬੱਚਾ ਬੱਚਾ ਫੈਨ ਆ ਮਿੱਤਰੋ ਮੂਸੇ ਵਾਲੇ ਜੱਟ ਦਾ, ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ। ਥਾਪੀ ਵੀ ਮਾਰਦਾ ਬੱਚਾ। ਹੁਣ ਇਹ ਗੁੜੀਆ ਵੀ ਸੁਣਾਊਗੀ।
ਛਾਤੀ ਉਖਾਲੀ ਜਮਾ ਬਹੁਤ ਹੀ।
ਤੂੰ ਲਾ ਦੇ ਤਾਂ ਜੇ ਲਾ ਦੇ ਗਲ ਮੇਰੇ ਕੋਲ।
ਮਨਮਾਨ ਦੇ ਸੁਣਾਉ। ਮਾਵਾਂ ਸੁਣਾ ਦਿਓ।
ਮਾਵਾਂ ਵਾਲਾ ਸੁਣਾ ਦਿਓ, ਹਾਂਜੀ।
ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਓ ਮਾਂ ਬਿਨਾਂ ਤਾਈ ਲੈ ਚੱਲਣ ਹੁੰਦਾ, ਓ ਰਉਦਿਆਂ ਨੂੰ ਨਾ ਤਾਂ ਚੁੱਪ ਨਹੀਂ ਤਰਵਦਾ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਓ ਮਾਂ ਦਾ ਰੱਬ ਦਾ ਰੂਪ ਏ ਦੂਜਾ। ਓ ਮਾਂ ਦਾ ਰੱਬ ਦਾ ਨਾਮ ਏ ਦੁਨੀਆ ਵਾਲਿਓ। ਓ ਰੱਬ ਦੇ ਵਿੱਚ ਹਰੀ ਹਰੀ ਜੋਈ, ਓ ਬੱਚਿਆਂ ਦੀ ਮਾਂ ਮਰੇ ਨਾ ਸੋਈ। ਓ ਰੱਬ ਦੇ ਵਿੱਚ ਹਰੀ ਹਰੀ ਜੋਈ, ਓ ਬੱਚਿਆਂ ਦੀ ਮਾਂ ਮਰੇ ਨਾ ਸੋਈ। ਓ ਬੱਚਿਆਂ ਦਾ ਦੁਸ਼ਮਣ ਸੈਤੀ, ਓ ਬਿੱਲੀ ਦਾ ਤੇ ਆਕਾ ਪੈਤੀ। ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਓ ਮਾਂ ਮਰਿਆ ਜਦ ਡੁੱਬਾ ਮੇਰਾ, ਓ ਸੋਨੇ ਜਿੱਤਦਾ ਚੜ੍ਹ ਸਵੇਰਾ। ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਓ ਮਾਂ ਬਿਨਾਂ ਤੋਂ ਹੀ ਲੱਡ ਲਡੂਚਾ।
ਬਹੁਤ ਹੀ ਪਿਆਰਾ Song ਗਾਇਆ ਮਾਂ ਵਾਲਾ ਇਸ ਧੀ ਨੇ। ਰੱਬ ਇਹਨੂੰ ਤਰੱਕੀਆਂ ਬਖਸ਼ੇ। ਤੇ ਹੋਰ ਕੁਝ ਕਹਿਣਾ ਚਾਹੁੰਦੇ ਆ ਸਿੱਧੂ ਮੂਸੇ ਵਾਲੇ ਬਾਰੇ?
ਡਾਲਰ ਵਾਂਗੂ।
ਡਾਲਰਾਂ ਵਾਂਗੂ ਲਾ ਦੇ ਫਿਰ ਇੱਕ ਟੱਪਾ, ਉਹ ਵੀ ਲਾ ਦੇ।
ਉਹ ਮਾੜਾ ਹੱਥ ਪਿੱਛੋਂ ਲਾ ਤੇ ਪੱਧਰ। ਸਾਡੇ ਬਾਟੂ ਸਾਥੀਆਰੀ ਲੈ ਤਲੀ ਤਰਤਾਣਾ ਨੇ ਅਸੀਂ ਅੱਜ ਦੇ ਰੋਜ਼ ਬੰਦੇ ਤੂੰ ਮਾੜਾ ਨੇ। ਅਸੀਂ ਅੱਜ ਦੇ ਰਾਜੇ ਆ, ਸਾਡਾ ਪਤਾ ਨਹੀਂ ਚੱਲਦਾ। ਦੁਨੀਆ ਨਾਮ ਸਾਡਾ ਚੱਲਦਾ। ਚੱਲੇ।
ਬਹੁਤ ਹੀ ਖੂਬਸੂਰਤ।
ਦੋ ਪਰਚੀਆਂ ਨਾ ਹੁੰਦੇ, ਦੋ ਚਰਚੀਆਂ ਗੰਨਾ ਨੇ, ਸਾਡੇ ਤਰਸਾਂ ਹੋਤੇ ਨੇ, ਦੁਨੀਆ ਦੀਆਂ ਗੰਨਾ ਨੇ।
ਕੋਲੇ ਮਹਿੰਗੀਆਂ ਗੱਡੀਆਂ ਨੇ।
ਜੰਨਤ ਅਗੱਦਿਆਂ ਧੰਨਵਾਦ। ਅੱਡੇ ਤਰਤੀਆਂ ਨਾ ਹੁੰਦੇ, ਦੋ ਚਰਚੀਆਂ ਗੰਨਾ ਨੇ, ਸਾਡੇ ਤਰਸਾਂ ਹੋਤੇ ਨੇ, ਦੁਨੀਆ ਦੀਆਂ ਗੰਨਾ ਨੇ। ਅਸੰਨੋ ਤੇ ਯੋ।
ਲਓ ਬਾਈ ਦੋਸਤੋ, ਇਸ ਬੱਚਿਆਂ ਦੀ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹਨਾਂ ਦਾ ਹੌਸਲਾ ਵਧਾ ਦਿਓ। ਇਸ ਗੁੜੀਆ ਨੇ ਵੀ ਬਹੁਤ ਹੀ ਪਿਆਰਾ Song ਗਾਇਆ ਤੇ ਇਸ ਬਾਈ ਦੀ ਸਾਰੰਗੀ ਦੀ ਆਵਾਜ਼ ਵੀ ਤੁਹਾਡੇ ਮਨ ਨੂੰ ਕੀਲ ਲੂਗੀ। ਤੇ ਆਹ ਵੀ ਛੋਟਾ ਬੱਚੀ ਵੀ ਸਿੱਧੂ ਮੂਸੇ ਵਾਲੇ ਦਾ ਫੈਨ ਆ। ਤੇ ਕਰ ਦਿਓ ਫਿਰ ਵੱਧ ਤੋਂ ਵੱਧ ਵੀਡੀਓ ਸ਼ੇਅਰ। ਤੁਹਾਨੂੰ ਮੈਂ।